ਖਬਰ ਹੁਸ਼ਿਆਰਪੁਰ ਦੇ ਹਲਕਾ ਚੱਬੇਵਾਲ ਅਧੀਨ ਆਉਂਦੇ ਪਿੰਡ ਬਜਰਾਵਰ ਤੋਂ ਹੈ, ਜਿੱਥੇ ਦਾ ਰਹਿਣ ਵਾਲਾ ਇੱਕ 18 ਸਾਲਾ ਨੌਜਵਾਨ ਕਿਡਨੀਆਂ ਫੇਲ ਹੋਣ ਕਾਰਨ ਗੰਭੀਰ ਬਿਮਾਰੀ ਨਾਲ ਜੂਝ ਰਿਹਾ ਤੇ ਉਸ ਦੇ ਇਲਾਜ ਤੇ ਹਜ਼ਾਰਾਂ ਰੁਪਇਆਂ ਦਾ ਖਰਚਾ ਆ ਚੁੱਕਿਆ। ਜਾਣਕਾਰੀ ਦਿੰਦਿਆਂ ਨੌਜਵਾਨ ਕਰਨਦੀਪ ਸਿੰਘ ਦੇ ਪਿਤਾ ਨਿਰਮਲ ਦਾਸ ਨੇ ਦੱਸਿਆ ਕਿ ਦਿਹਾੜੀ ਕਰਨ ਦਾ ਕੰਮ ਕਰਦੇ ਨੇ ਤੇ ਉਹਨਾਂ ਦੇ ਤਿੰਨ ਬੱਚੇ ਨੇ। ਉਹਨਾਂ ਦੱਸਿਆ ਕਿ ਉਹਨਾਂ ਦਾ 18 ਸਾਲਾ ਪੁੱਤ ਕਰਨਦੀਪ ਸਿੰਘ ਹੁਸ਼ਿਆਰਪੁਰ ਦੇ ਸਰਕਾਰੀ ਕਾਲਜ ਦਾ ਵਿਦਿਆਰਥੀ ਸੀ ਤੇ 2.5 ਕੁ ਮਹੀਨੇ ਪਹਿਲਾਂ ਉਹ ਅਚਾਨਕ ਬਿਮਾਰ ਹੋ ਜਾਂਦਾ ਤੇ ਹੁਣ ਹਫ਼ਤੇ 'ਚ ਉਸ ਦੀ ਦੋ ਵਾਰ ਡਾਇਲਿਸਿਸ ਹੁੰਦੀ ਹੈ ਤੇ ਜਿਸ ਤੇ ਹਜ਼ਾਰਾਂ ਰੁਪਇਆਂ ਦਾ ਖਰਚਾ ਆਉਂਦਾ ਹੈ। ਰੋਂਦੇ ਬਾਪ ਨੇ ਆਪਣੇ ਪੁੱਤਰ ਦੇ ਇਲਾਜ ਲਈ ਸਮਾਜ ਸੇਵੀਆਂ ਤੇ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਹੈ ਤੇ ਇੱਥੋਂ ਤੱਕ ਕਿਹਾ ਕਿ ਉਸ ਦੀ ਕਿਡਨੀ ਕੱਢ ਕੇ ਉਸ ਦੇ ਪੁੱਤ ਦੇ ਪਾ ਦਿੱਤੀ ਜਾਵੇ, ਪਰੰਤੂ ਉਸ ਕੋਲ ਅਜਿਹਾ ਕਰਨ ਲਈ ਵੀ ਪੈਸੇ ਨਹੀਂ ਨੇ ਤੇ ਹੁਣ ਤੱਕ ਉਹਨਾਂ ਦੇ ਵੱਲੋਂ ਜੋ ਕੁਝ ਵੀ ਕਮਾਇਆ ਗਿਆ ਸੀ, ਉਹ ਆਪਣੇ ਪੁੱਤ ਤੇ ਲਗਾ ਚੁੱਕੇ ਨੇ।
ਹਫ਼ਤੇ 'ਚ ਦੋ ਵਾਰੀ ਜੀ ਪੀਜੀਆਈ ਤੋਂ ਕਿਹਾ ਹੈ ਜ਼ਰੂਰੀ।
ਤੇ ਹੁਣ ਤੁਸੀਂ ਸ਼ਿਵਮ ਹਸਪੀਟਲ ਤੋਂ ਕਰਵਾਉਂਦੇ ਹੋ?
ਹਾਂਜੀ, ਹੁਣ ਪਹਿਲਾਂ ਮੈਂ ਸਿਵਲ ਤੋਂ ਕਰਾਈ ਸੀ, ਫਿਰ ਮੈਂ ਹੁਣ ਸ਼ਿਵਮ ਦੇ ਲੈ ਕੇ ਗਿਆ। ਇਹਦੀ ਚੈਸਟ ਦੇ ਵਿੱਚ ਬਲਗਮ ਰੇਸ਼ਾ ਬਹੁਤ ਭਰ ਗਈ ਤੇ ਸਿਵਲ ਦੇ ਵਿੱਚ ਕੋਈ ਇਲਾਜ ਨਹੀਂ ਹੈਗਾ ਇਹਦਾ।
ਕੀ ਕੰਮ ਕੀ ਕਰਦੇ ਹੋ?
ਮੈਂ ਪੇਂਟਰ ਦਾ ਕੰਮ ਕਰਦਾ ਜੀ।
ਘਰ ਦੇ ਕੀ ਹਾਲਾਤ ਆ?
ਘਰ ਦੇ ਦੇਖੋ ਜੀ, ਦੇਖ ਲਓ, ਤੁਹਾਡੇ ਸਾਹਮਣੇ ਹੀ ਆ। 3 ਫੁੱਟ ਟੋਆ ਪੈ ਗਿਆ, ਛੱਤ ਬਦਲ ਨਹੀਂ ਸਕਦਾ। ਧੀ ਮੇਰੀ ਜਵਾਨ ਆ ਵਿਆਹੁਣ ਵਾਲੀ, ਕੋਈ ਜਾਣੀ ਕਿ ਸਹਾਰਾ ਹੈ ਨਹੀਂ ਮੈਨੂੰ। ਮੈਂ ਤਾਂ ਇਹ ਕਹਿ ਰਿਹਾ ਕਿ ਮੈਂ ਗੁਰਦਾ ਵੀ ਦੇਣ ਨੂੰ ਤਿਆਰ ਹਾਂ, ਆਪਣੇ ਆਪਣੇ ਬੱਚੇ ਨੂੰ ਕਿਡਨੀ ਦੇਣ ਨੂੰ ਵੀ ਤਿਆਰ ਹਾਂ, ਤੇ ਪਰ ਉਹ ਜਿਹੜਾ ਖਰਚਾ ਆ ਉਹ ਮੇਰੇ ਕੋਲ ਨਹੀਂ ਹੋ ਰਿਹਾ, ਇਸ ਕਰਕੇ ਮੇਰਾ ਬੱਚਾ ਘਰ ਬੈਠਾ।
ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਆ ਤੁਹਾਡੀ ਵੀਡੀਓ ਦੇਖ ਰਹੇ ਹੋਣਗੇ ਸਮਾਜ ਸੇਵੀ ਜਾਂ ਸਰਕਾਰ ਦੇ ਨੁਮਾਇੰਦੇ, ਕੀ ਉਹਨਾਂ ਨੂੰ ਕਹਿਣਾ ਚਾਹੁੰਦੇ?
ਮੈਂ ਤਾਂ ਸਮਾਜ ਸੇਵੀ ਸੰਸਥਾ ਨੂੰ ਇਹੀ ਕਹਿ ਸਕਦਾ ਕਿ ਮੈਂ ਕਿਡਨੀ ਦੇ ਸਕਦਾ ਤੇ ਉੱਪਰਲਾ ਮੇਰੇ ਕੋਲ ਖਰਚਾ ਹੈ ਨਹੀਂ, ਉਹ ਮੇਰੀ ਮਦਦ ਕੀਤੀ ਜਾਵੇ।
ਦੂਜੇ ਪਾਸੇ ਜੇਕਰ ਪਰਿਵਾਰ ਦੇ ਆਰਥਿਕ ਹਾਲਾਤਾਂ ਦੀ ਗੱਲ ਕਰੀਏ ਤਾਂ ਘਰ ਦੇ ਹਾਲਾਤਾਂ ਦਾ ਕੁਝ ਵੀ ਹਾਲ ਠੀਕ ਨਹੀਂ ਨਜ਼ਰ ਆਉਂਦਾ। ਪਰਿਵਾਰ ਦਿਹਾੜੀ ਕਰਕੇ ਆਪਣਾ ਗੁਜ਼ਾਰਾ ਚਲਾ ਰਿਹਾ ਅਤੇ ਪਿੰਡ ਵਾਸੀਆਂ ਨੇ ਵੀ ਦੱਸਿਆ ਕਿ ਪਰਿਵਾਰ ਦੀ ਆਰਥਿਕ ਹਾਲਤ ਠੀਕ ਨਹੀਂ ਹੈ ਤੇ ਸਿਰਫ ਬਾਪ ਦੇ ਹੀ ਸਿਰ ਤੇ ਸਾਰੇ ਘਰ ਦਾ ਗੁਜ਼ਾਰਾ ਚੱਲਦਾ ਹੈ।
ਪਰਿਵਾਰ ਦੇ ਹਾਲਾਤ ਜੀ ਬਹੁਤ ਮਾੜੇ ਹੈਗੇ ਆ ਤੇ ਇਹਨਾਂ ਨੇ ਮੰਨ ਲਓ ਪਹੁੰਚ ਵੀ ਕਈ ਪਾਸੇ ਕੀਤੀ ਆ, ਪਰ ਕੋਈ ਲੜ ਪੱਤਾ ਨਹੀਂ ਇਹਨਾਂ ਨੂੰ ਮੰਨ ਲਓ ਮਿਲ ਰਿਹਾ ਤੇ ਨਾ ਹੀ ਕੋਈ ਮੰਨ ਲਓ ਹੈਲਪ ਜ਼ਿਆਦਾ ਹੋ ਰਹੀ ਹੈ ਕੁਛ। ਤੇ ਬੱਚੇ ਦੀਆਂ ਦੋਨੇ ਕਿਡਨੀਆਂ ਖਰਾਬ ਹੈਗੀਆਂ ਤੇ ਡਾਇਲਿਸਿਸ ਮੰਨ ਲਓ ਹਫ਼ਤੇ 'ਚ ਦੋ ਵਾਰੀ ਹੁੰਦੀ ਆ ਤੇ ਪਰਿਵਾਰ ਕੋਲ ਇੰਨੇ ਪੈਸੇ ਵੀ ਹੈ ਨਹੀਂ ਕਿ ਮੰਨ ਲਓ ਜਿਹੜੀ ਡਾਇਲਿਸਿਸ ਵੀ ਕਰਵਾ ਸਕਣ ਆਪਣੇ ਜੇਬ ਖਰਚੇ 'ਚੋਂ। ਤੇ ਇਸ ਕਰਕੇ ਬੇਨਤੀ ਹੈ ਕਿ ਸਾਰੇ ਮੰਨ ਲਓ ਵੀ ਹੈਲਪ ਕੀਤੀ ਜਾਵੇ ਪਰਿਵਾਰ ਦੀ ਤੇ ਵੱਧ ਚੜ੍ਹ ਕੇ ਜੋ ਵੀ ਮੰਨ ਲਓ ਹੈਗਾ, ਤੇ ਫਾਦਰ ਸਾਹਿਬ ਉਹਨਾਂ ਦੇ ਮੰਨ ਲਓ ਬੱਚੇ ਦੇ ਕਿਡਨੀ ਦੇਣ ਨੂੰ ਵੀ ਤਿਆਰ ਹੈਗੇ ਆ ਆਪਣੀ, ਪਰ ਉੱਪਰਲਾ ਖਰਚਾ ਮੰਨ ਲਓ 5.5 6 ਲੱਖ ਦੇ ਵਿੱਚ ਵਿੱਚ ਕਹਿੰਦੇ ਮੰਨ ਲਓ ਵੀ ਟ੍ਰਾਂਸਫਾਰਮ ਕਰਨ ਦਾ ਲੱਗਣਾ ਹੈਗਾ, ਤੇ ਉਹ ਪਰਿਵਾਰ ਦੇ ਕੋਲੋਂ ਇੰਨਾ ਕੋਈ ਹੈ ਨਹੀਂ ਖਰਚਾ। ਤੇ ਇਸ ਕਰਕੇ ਸਾਡੀ ਇਹੀ ਬੇਨਤੀ ਆ ਪੂਰੇ ਮੰਨ ਲਓ ਪਿੰਡ ਵਾਸੀਆਂ ਦੀ ਕਿ ਮੰਨ ਲਓ ਇਹ ਪਰਿਵਾਰ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ।
ਪਿੰਡ ਵਾਸੀਆਂ ਦਾ ਵੀ ਕਹਿਣਾ ਹੈ ਕਿ ਇਸ ਔਖੀ ਘੜੀ ਦੇ ਵਿੱਚ ਸਮਾਜ ਸੇਵੀ ਵਿਅਕਤੀ ਉਹਨਾਂ ਦਾ ਸਾਥ ਦੇਣ ਤਾਂ ਜੋ ਬੱਚਾ ਮੁੜ ਤੰਦਰੁਸਤ ਹੋ ਕੇ ਆਪਣੇ ਪੈਰਾਂ ਤੇ ਖੜਾ ਹੋ ਸਕੇ।